ਕਹਿੰਦਾ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਆਹ ਕਹਾਵਤਾਂ ਸੱਚ ਉੱਥੇ ਹੁੰਦੀਆਂ ਨੇ ਜਦੋਂ ਕਹਿੰਦਾ ਹੌਸਲੇ ਏਡੇ ਵੱਡੇ ਹੋਣ ਨਾ, ਲੋਕ ਹੱਥ ਪੈਰ ਸਵਸਥ ਹੁੰਦੇ ਹੋਏ ਵੀ ਜਿਹੜਾ ਕੰਮ ਨਹੀਂ ਕਰਦੇ ਯਾਰ। ਆਹ ਨੌਜਵਾਨ ਵਾਸਤੇ ਨਾ ਪਹਿਲਾਂ ਲਾਈਕ ਕਰਕੇ ਨਾ ਵੀਡੀਓ ਸ਼ੇਅਰ ਕਰ ਦਿਓ। ਇਹ ਨੌਜਵਾਨ ਦਾ ਨਾਮ ਸਤਿੰਦਰ ਲੋਹੀਆ ਹੈ ਤੇ ਤੁਸੀਂ ਵਿਕੀਪੀਡੀਆ, ਸੋਸ਼ਲ ਮੀਡੀਆ ਤੇ ਜਿੰਨਾ ਵੀ ਸਰਚ ਕਰੋਗੇ, ਇਹਦੇ ਬਾਰੇ ਇੰਨੀ ਚਰਚਾ ਨਿਕਲਣੀ ਹੈ। ਇਹਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿਉਂਕਿ ਸੱਤ ਸਮੁੰਦਰ ਕੰਪੀਟੀਸ਼ਨ 'ਚ ਪਾਰ ਕਰ ਗਿਆ ਪੈਰਾ ਓਲੰਪਿਕ 'ਚ। ਤੇ ਆਹ ਬਾਈ ਦੇ ਪੈਰ ਨਹੀਂ ਹੈਗੇ, ਪਰ ਫਿਰ ਵੀ ਹੌਸਲਾ ਐਡਾ ਵੱਡਾ ਹੈ, ਗੱਲਾਂ ਹੀ ਐਡੀਆਂ ਘੈਂਟ ਕਹਿੰਦਾ ਹੈ ਕਿ ਯਾਰ ਤੁਹਾਨੂੰ ਵੀ ਰੋਣਾ ਵੀ ਆਊਗਾ ਤੇ ਇੱਕ ਪਾਸੇ ਐਂ ਵੀ ਲੱਗੂਗਾ ਵੀ ਯਾਰ ਮਿਹਨਤ ਜਿਹੜੇ ਕਰਦੇ ਆ ਨਾ, ਉਹਨਾਂ ਨੂੰ ਕਿਸੇ ਗੱਲ ਦੀ ਫਿਕਰ ਨਹੀਂ ਹੁੰਦੀ। ਤਾਂ ਆਹ ਬੰਦੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਡੀਐਸਪੀ ਹੈ, ਡੀਐਸਪੀ ਨੂੰ ਜਦੋਂ ਮਿਲਿਆ ਇਹ ਤਾਂ ਉਹ ਕੁਝ ਗੱਲਾਂ ਇਹੋ ਜਿਹੀਆਂ ਦੱਸੀਆਂ ਨੇ ਵੀ ਯਾਰ ਇਹ ਬੰਦੇ ਨੇ ਨਾ, ਇਹਦੇ ਪੈਰ ਨਹੀਂ ਹੈਗੇ ਪਰ ਸੱਤ ਸਮੁੰਦਰ ਪਾਰ ਕਰਦਾ ਇਹ। 10 ਮਿੰਟ ਲੋਕਾਂ ਦੀ ਸਾਹ ਫੁੱਲ ਜਾਂਦਾ ਜਦੋਂ ਪਾਣੀ ਦੇ ਵਿੱਚ ਕੋਈ ਤੈਰਦਾ। ਤਾਂ ਇਹ ਜਿਹੜਾ ਲੰਮੇ ਲੰਮੇ ਸਮੁੰਦਰ ਵੀ ਜਿਹੜਾ ਹੈ ਤੈਅ ਕਰਦਾ ਹੈ, ਤੈਰਦਾ ਹੱਥਾਂ ਦੇ ਨਾਲ ਹੈ। ਵੀਡੀਓ ਨਾਲ ਨਾਲ ਚੱਲੀ ਜਾਂਦੀ ਹੈ। ਸੋਸ਼ਲ ਮੀਡੀਆ ਤੇ ਜਦੋਂ ਜਿੰਨੀ ਤੁਸੀਂ ਇਹਦੀ ਚਰਚਾ ਦੇਖੋਗੇ ਨਾ, ਤੁਹਾਨੂੰ ਵੀ ਪਤਾ ਲੱਗੂ ਯਾਰ ਵੀ ਜਿਹੜੇ ਲੋਕ ਹੱਥਾਂ ਪੈਰਾਂ ਦੇ ਹੋ ਕੇ ਵੀ ਨਾ ਕੰਮ ਨਹੀਂ ਕਰਦੇ ਯਾਰ, ਉਹਨਾਂ ਵਾਸਤੇ ਇਹ ਵੀਡੀਓ ਹੈ। ਤਾਂ ਦੇਖ ਲਓ ਵੀ ਜਿਹਦੇ ਪੈਰ ਨਹੀਂ ਨਾ, ਉਹਨੇ ਚਰਚਾ ਕਰਾ ਰੱਖੀ ਆ ਪੂਰੇ ਵਿਸ਼ਵ 'ਚ। ਪਹਿਲਾਂ ਤਾਂ ਵੀਡੀਓ ਦੇਖਦੇ ਹਾਂ ਤੇ ਕਰਦੇ ਹਾਂ ਗੱਲਬਾਤ ਵੀਡੀਓ ਬਾਰੇ।
कि ये विकलांग हैं, कौन कहता है कि ये दिव्यांग हैं? इन्हें गौर से देखो, ये क्या हैं, जिसके कभी हौसले न टूटे, ये वो आसमां है। ऐसे सत्येंद्र जी पैरों से दिव्यांग हैं, लेकिन इनने सात समंदर तैर कर पार किए और सरकार ने इनको अर्जुन अवार्ड दिया, अभी पद्मश्री अवार्ड दिया है।
ਅਰਜਨ ਅਵਾਰਡ।
मैं कहता हूँ, जो चला गया वो सोचा नहीं करते, जो मिल गया वो खोया नहीं करते, होती सफलता उन्हें ही है।
ਅਰਜਨ ਅਵਾਰਡ ਮਿਲਿਆ ਇਹਨੂੰ ਤੇ ਪਦਮ ਸ਼੍ਰੀ ਅਵਾਰਡ ਵੀ ਮਿਲਿਆ। ਮਿਹਨਤ ਹੈ ਯਾਰ ਬੰਦੇ ਦੀ, ਹਨਾ। ਪਹਿਲਾਂ ਤਾਂ ਸਲੂਟ ਬਣਦਾ ਇਸ ਬਾਈ ਨੂੰ ਯਾਰ। ਕਈ ਲੋਕਾਂ ਦੇ ਨਾ ਹੱਥ ਪੈਰ ਹੁੰਦੇ ਆ, ਫਿਰ ਵੀ ਕੰਮ ਨਹੀਂ ਕਰਦੇ, ਪਰ ਇਹਦੇ ਪੈਰ ਨਹੀਂ ਸਲਾਮਤ, ਦੇਖ ਲਓ ਤੁਸੀਂ, ਫਿਰ ਵੀ ਯਾਰ ਬੰਦਾ ਪੈਰਾ ਓਲੰਪਿਕ 'ਚ ਨਾ ਯਾਰ ਜਿੱਤ ਗਿਆ ਤੇ ਪਦਮ ਸ਼੍ਰੀ ਤੇ ਅਰਜਨ ਅਵਾਰਡ ਮਿਲਣਾ ਬਹੁਤ ਵੱਡੀ ਗੱਲ ਹੈ, ਮਾਣ ਵਾਲੀ ਗੱਲ ਹੈ ਯਾਰ ਅਜਿਹੇ ਭਾਰਤੀ ਵਾਸਤੇ। ਪਹਿਲਾਂ ਤਾਂ ਵੀਡੀਓ ਨਾ ਚੱਲਦੀ ਚੱਲਦੀ ਲਾਈਕ ਕਰਕੇ ਸ਼ੇਅਰ ਕਰ ਦਿਓ। ਕਮੈਂਟਾਂ 'ਚ ਇਸ ਬਾਈ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਵੀ ਜ਼ਰੂਰ ਦੱਸ ਦਿਓ, ਕਿਉਂਕਿ ਇਸ ਬਾਈ ਦਾ ਹੌਸਲਾ ਦੇਖ ਕੇ ਯਾਰ ਵਾਕਈ ਵੀ ਸਲੂਟ ਕਰਨ ਨੂੰ ਜੀ ਕਰਦਾ ਵੀ ਇਹਨਾਂ ਬੰਦਿਆਂ ਕਰਕੇ ਹੀ ਜਿਹੜੇ ਲੋਕ ਨਾ ਬਹੁਤ ਜ਼ਿਆਦਾ ਮੋਟੀਵੇਟ ਹੁੰਦੇ ਨੇ। ਮੋਟੀਵੇਸ਼ਨਲ ਵੀਡੀਓ ਵੀ ਕਹਿ ਸਕਦੇ ਆ ਇਹਨੂੰ, ਕਿਉਂਕਿ ਇਹ ਬਾਈ ਨੇ ਜਿਹੜਾ ਹੱਥ ਪੈਰ ਨਾ ਹੁੰਦੇ ਹੋਏ ਵੀ ਪੂਰਾ ਜਿਹੜਾ ਜਿੱਤ ਕੇ ਮੈਦਾਨ ਫਤਿਹ ਕੀਤੇ ਨੇ। ਤੇ ਜਿਹੜੇ ਲੋਕ ਘਰੇ ਬੈਠੇ ਇਹ ਸੋਚਦੇ ਨੇ ਵੀ ਅਸੀਂ ਕਦੇ ਕੰਮ ਕਰ ਲਾਂਗੇ, ਯਾਰ ਕੰਮ ਇਹਨਾਂ ਬੰਦਿਆਂ ਨੂੰ ਦੇਖ ਕੇ ਨਾ ਸਿੱਖ ਲਓ ਕਿ ਜੇ ਮਿਹਨਤ ਕਰੋਗੇ ਕਦੇ ਹਾਰ ਨਹੀਂ ਹੋਣੀ। ਤੇ ਮਿਹਨਤ ਕਰਨ ਦੇ ਲਈ ਹੌਸਲਾ, ਜਜ਼ਬਾ ਜਿਹੜਾ ਚਾਹੀਦਾ ਹੁੰਦਾ ਹੈ, ਉਹ ਹਰ ਇੱਕ ਦੇ ਵਿੱਚ ਨਹੀਂ ਹੁੰਦਾ, ਉਹਨੂੰ ਪੈਦਾ ਕਰਨਾ ਬਹੁਤ ਔਖਾ ਹੁੰਦਾ ਹੈ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤੇ ਇਸ ਬਾਈ ਦੀ ਵੀਡੀਓ ਬਾਰੇ ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਇਹ ਬਾਈ ਬਾਰੇ ਤੁਹਾਡੀ ਕੀ ਰਾਏ ਹੈ।